ਵਿਚਾਰ, ਕਮੈਂਟ ਹਰ ਖਬਰ ਬਾਰੇ ਲਿਖ ਸਕਦੇ ਹੋ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਬਹੁਤ ਵੱਡੇ ਐਲਾਨ ਕੀਤੇ ਨੇ, ਜਿਹੜੇ ਐਲਾਨਾਂ ਦੀ ਵੱਡੀ ਚਰਚਾ ਛਿੜ ਗਈ ਹੈ। ਅੱਜ ਅਨੰਦਪੁਰ ਸਾਹਿਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨ ਦਿੱਤਾ ਹੈ। ਪਹਿਲਾਂ ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਸੀ ਤੇ ਹੁਣ ਉਹਦੇ ਨਾਲ ਨਾਲ ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਦੋਨਾਂ ਤਖਤਾਂ ਵਾਲੇ ਸ਼ਹਿਰਾਂ ਨੂੰ ਵੀ ਪਵਿੱਤਰ ਸ਼ਹਿਰ ਐਲਾਨ ਦਿੱਤਾ ਗਿਆ। ਔਰ ਪਵਿੱਤਰ ਸ਼ਹਿਰ ਐਲਾਨਣ ਤੋਂ ਭਾਵ ਹੁੰਦਾ ਹੈ ਕਿ ਹੁਣ ਉੱਥੇ ਮੀਟ ਤੇ ਸ਼ਰਾਬ ਤੇ ਇਹੋ ਜਿਹੀਆਂ ਹੋਰ ਨਸ਼ੀਲੀਆਂ ਵਸਤਾਂ ਜਿਹੜੀਆਂ ਉਹ ਆਮ ਰੂਪ 'ਚ ਨਹੀਂ ਵਿਕ ਸਕਣਗੀਆਂ। ਅੱਜ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਵਿਸ਼ੇਸ਼ ਇਜਲਾਸ ਵਿਧਾਨ ਸਭਾ ਦਾ ਚਲਾਇਆ ਗਿਆ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਐਲਾਨ ਕੀਤੇ ਨੇ। ਪਰ ਇੱਥੇ ਕੁਝ ਗੱਲਾਂ ਹੋਰ ਵੀ ਕਰਨ ਯੋਗ ਨੇ। ਜਦੋਂ ਪਵਿੱਤਰ ਸ਼ਹਿਰ ਕਿਸੇ ਸ਼ਹਿਰ ਨੂੰ ਐਲਾਨ ਦਿੱਤਾ ਜਾਂਦਾ ਹੈ ਤਾਂ ਉੱਥੇ ਕੱਲਾ ਮੀਟ ਸ਼ਰਾਬ ਨਹੀਂ, ਉੱਥੇ ਗਲਤ ਕੰਮ ਕਰਨ ਦੀ ਵੀ ਮਨਾਹੀ ਹੋਣੀ ਚਾਹੀਦੀ ਹੈ। ਦੇਖੋ, ਸਾਡੀ ਇੱਕ ਬਹੁਤ ਗਲਤ ਸੋਚ ਹੈ, ਅਸੀਂ ਐ ਸਮਝਦੇ ਹਾਂ ਕਿ ਸ਼ਾਇਦ ਕਿਸੇ ਇੱਕ, ਦੋ, ਤਿੰਨ ਜਗ੍ਹਾ ਦੇ ਉੱਪਰ ਹੀ ਸਾਨੂੰ ਗਲਤ ਕੰਮ ਨਹੀਂ ਕਰਨੇ ਚਾਹੀਦੇ, ਬਾਕੀ ਥਾਵਾਂ ਤੇ ਕੋਈ ਡਰ ਨਹੀਂ। ਪਰ ਇਹ ਗੱਲ ਗਲਤ ਹੈ। ਮੈਨੂੰ ਲੱਗਦਾ ਹੈ ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ, ਜਿਵੇਂ ਕਈ ਸੂਬਿਆਂ ਦੇ ਵਿੱਚ ਪੱਕੇ ਤੌਰ ਤੇ ਸ਼ਰਾਬ ਦੇ ਉੱਪਰ ਪਾਬੰਦੀ ਲੱਗੀ ਹੋਈ ਹੈ ਕਈ ਸਾਲਾਂ ਤੋਂ, ਐਦਾਂ ਹੀ ਪੰਜਾਬ ਦੇ ਵਿੱਚ, ਸਾਰੇ ਪੰਜਾਬ 'ਚ ਲੱਗਣੀ ਚਾਹੀਦੀ ਹੈ, ਕਿਉਂਕਿ ਜਿੱਥੇ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਸਾਹਿਬ ਇਹ ਪਵਿੱਤਰ ਸ਼ਹਿਰ ਨੇ, ਉੱਥੇ ਸਾਰੇ ਸ਼ਹਿਰ ਹੀ ਗੁਰੂ ਕੀ ਨਗਰੀ ਨੇ, ਸਾਰੇ ਸ਼ਹਿਰ ਹੀ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਨੇ। ਉਹ ਚਾਹੇ ਫਿਰ ਮੁਕਤਸਰ ਸਾਹਿਬ ਹੋਵੇ, ਚਾਹੇ ਪਟਿਆਲਾ ਹੋਵੇ, ਸਾਡੇ ਗੁਰੂ ਸਾਹਿਬ ਤਾਂ ਫਿਰੋਜ਼ਪੁਰ ਦੇ ਜਾਮਨੀ ਸਾਹਿਬ ਵੀ ਆਏ ਨੇ। ਤਾਂ ਪੂਰਾ ਪੰਜਾਬ ਹੀ ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਪੂਰੇ ਪੰਜਾਬ ਦੇ ਵਿੱਚ ਹੀ ਸ਼ਰਾਬ ਸਮੇਤ ਬਾਕੀ ਨਸ਼ਿਆਂ ਦੇ ਉੱਪਰ ਪਾਬੰਦੀ ਲੱਗਣੀ ਚਾਹੀਦੀ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਦੇਖੋ, ਬਿਹਾਰ ਵਰਗੇ ਜਿੱਥੇ ਜਿਹਨੂੰ ਅਸੀਂ ਆਮ ਹੀ ਭਈਆਂ ਦਾ ਕਹਿ ਦਿੰਦੇ ਆ, ਉੱਥੇ ਲੰਬੇ ਟਾਈਮ ਤੋਂ ਸ਼ਰਾਬ ਦੇ ਉੱਪਰ ਪਾਬੰਦੀ ਹੈ, ਠੇਕੇ ਵੀ ਨਹੀਂ ਚੱਲਦੇ ਉੱਥੇ, ਤਾਂ ਫਿਰ ਪੰਜਾਬ 'ਚ ਇੰਜ ਕਿਉਂ ਨਹੀਂ ਹੋ ਸਕਦਾ? ਇੱਥੇ ਪੰਥਕ ਸਰਕਾਰਾਂ ਵੀ ਰਹੀਆਂ, ਅੱਜ ਜਿਹੜੀ ਸਰਕਾਰ ਚੱਲ ਰਹੀ ਉਹ ਵੀ ਕਹਿੰਦੀ ਅਸੀਂ ਗੁਰੂ ਸਾਹਿਬਾਨਾਂ ਦੇ ਪੈਰੋਕਾਰ ਹਾਂ, ਤੇ ਫਿਰ ਪੱਕੇ ਤੌਰ ਤੇ ਸ਼ਰਾਬ ਤੇ ਪਾਬੰਦੀ ਕਿਉਂ ਨਹੀਂ ਲੱਗ ਸਕਦੀ? ਨਿਤਿਸ਼ ਕੁਮਾਰ ਨੇ ਬਿਹਾਰ 'ਚ ਪਾਬੰਦੀ ਲਾਈ ਸੀ, 10ਵੀਂ ਵਾਰ ਮੁੱਖ ਮੰਤਰੀ ਦੀ ਸਹੁੰ ਬਿਹਾਰ ਦੇ ਮੁੱਖ ਮੰਤਰੀ ਦੀ ਉਹਨੇ ਹੁਣ ਫੇਰ ਚੁੱਕੀ ਹੈ। ਤੇ ਸਾਡੇ ਇੱਥੇ ਪਾਰਟੀਆਂ ਡਰਦੀਆਂ ਨੇ ਕਿ ਜੇ ਅਸੀਂ ਪੰਜਾਬ 'ਚ ਸ਼ਰਾਬ ਤੇ ਪਾਬੰਦੀ ਲਾ ਦਿੱਤੀ ਤਾਂ ਫਿਰ ਸ਼ਾਇਦ ਲੋਕ ਸਾਨੂੰ ਵੋਟਾਂ ਨਹੀਂ ਪਾਉਣਗੇ, ਪਰ ਅਜਿਹੀ ਗੱਲ ਨਹੀਂ ਹੈ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਦੂਜੀ ਵੱਡੀ ਖਬਰ ਹੈ, Sunil Jakhar ਭਾਜਪਾ ਦੇ ਪ੍ਰਧਾਨ ਸਾਹਿਬ ਨੇ ਇੱਕ ਤਰ੍ਹਾਂ ਨਾਲ ਮੋਦੀ ਕੇਂਦਰ ਸਰਕਾਰ ਦੇ ਵਿਰੁੱਧ ਆਪਣਾ ਬਿਆਨ ਦਿੱਤਾ। ਇੰਜ ਲੱਗਦਾ ਹੈ ਜਿਵੇਂ ਕਿ ਉਹਨਾਂ ਨੇ ਬਗਾਵਤ ਕਰ ਦਿੱਤੀ ਹੋਵੇ। ਜਦੋਂ ਪਿਛਲੇ ਦਿਨੀ ਇਹ ਵੱਡੀ ਚਰਚਾ ਆਈ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ Chandigarh ਦੇ ਮੁੱਦੇ ਦੇ ਉੱਪਰ 131ਵੀਂ ਸੋਧ ਕਰਕੇ Chandigarh ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਇਹਦੀ ਵੱਡੀ ਚਰਚਾ ਆਈ। ਕੇਂਦਰ ਵੱਲੋਂ ਵੀ ਬਿਆਨ ਆਏ ਵੀ ਅਸੀਂ ਅਜੇ ਸਿਰਫ ਚਰਚਾ ਕਰ ਰਹੇ ਹਾਂ, ਅਜੇ ਇਹ ਮਤਾ ਪਾਰਲੀਮੈਂਟ 'ਚ ਨਹੀਂ ਲੈ ਕੇ ਆ ਰਹੇ। ਤਾਂ ਐਨ ਉਸੇ ਟਾਈਮ ਪੰਜਾਬ ਦੇ ਭਾਜਪਾ ਪ੍ਰਧਾਨ Sunil Jakhar ਨੇ ਕਿਹਾ ਕਿ Chandigarh ਪੰਜਾਬ ਦਾ ਅਟੁੱਟ ਅੰਗ ਹੈ ਔਰ ਅਸੀਂ ਕਦੇ ਵੀ ਇਹਨੂੰ ਪੰਜਾਬ ਤੋਂ ਵੱਖ ਨਹੀਂ ਹੋਣ ਦੇਣਾ ਔਰ ਇਹ ਅਸੀਂ ਪੰਜਾਬ ਦਾ ਹੀ ਰੱਖਣਾ, ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ। BBMB ਦੇ ਮੁੱਦੇ, ਪਾਣੀਆਂ ਦੇ ਮੁੱਦੇ ਤੇ ਵੀ Sunil Jakhar ਨੇ ਕਿਹਾ ਕਿ ਪੰਜਾਬ ਦੀ ਭਾਜਪਾ ਪੰਜਾਬ ਦੇ ਨਾਲ ਇਸ ਮੁੱਦੇ ਤੇ ਵੀ ਡਟ ਕੇ ਖੜੀ ਹੈ। ਹੁਣ ਇਹਨਾਂ ਦੋਵਾਂ ਮੁੱਦਿਆਂ ਦੇ ਉੱਪਰ ਜਦੋਂ ਆਪਾਂ ਕੇਂਦਰ ਨੂੰ ਵੇਖਦੇ ਹਾਂ, ਮੋਦੀ ਸਰਕਾਰ ਨੂੰ ਵੇਖਦੇ ਹਾਂ, ਤੇ ਉਹ ਸਾਰਾ ਕੁਝ ਹੋਰ ਤਰ੍ਹਾਂ ਕਰਦੀ ਨਜ਼ਰ ਆਉਂਦੀ ਹੈ, ਪਰ Sunil Jakhar ਹੋਰ ਤਰ੍ਹਾਂ ਬਿਆਨ ਦਿੰਦੇ ਨੇ। ਤਾਂ ਫਿਰ ਕੀ ਕਹੀਏ, ਕੀ ਇਹ ਬਿਆਨ ਉਲਟ ਨੇ ਕਿ ਇਹ ਸਿਰਫ ਸੋਚੀ ਸਮਝੀ ਇੱਕ ਸਿਆਸਤ ਹੈ? ਕਿਉਂਕਿ ਕਈ ਵਾਰ ਪਾਰਟੀਆਂ ਇੰਜ ਕਰਦੀਆਂ ਨੇ ਵੀ ਅਸੀਂ ਕਰੀ ਐ ਜਾਂਦੇ ਆ, ਤੁਸੀਂ ਉਸ ਸੂਬੇ 'ਚ ਵੋਟਾਂ ਲੈਣ ਦੇ ਬਿਆਨ ਐਂ ਦੇਈ ਜਾਓ ਤੇ ਇਸ ਕਰਕੇ ਦੋਵੇਂ ਕਾਰਜ ਰਾਸ ਆ ਜਾਣਗੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਸਿਆਸਤ ਹੈ, ਜਿਹੜੀ ਪੋਲਿਟਿਕਸ ਆ, ਇਹ ਠੀਕ ਹੈ? ਹੁਣ ਤੀਜੀ ਵੱਡੀ ਖਬਰ ਕੰਗਣਾ ਰਣੌਤ ਨਾਲ ਜੁੜੀ ਹੈ। ਕੰਗਣਾ ਰਣੌਤ ਦੀ ਅੱਜ ਫੇਰ Bathinda ਦੇ ਵਿੱਚ ਪੇਸ਼ੀ ਸੀ। ਕੰਗਣਾ ਰਣੌਤ ਨੂੰ ਅੱਜ Bathinda ਦੀ ਅਦਾਲਤ ਵੱਲੋਂ ਝਟਕਾ ਲੱਗਿਆ। ਝਟਕਾ ਕੀ ਲੱਗਿਆ? ਕਿਉਂਕਿ ਕੰਗਣਾ ਦੇ ਉੱਪਰ ਬੇਬੇ ਮਹਿੰਦਰ ਕੌਰ ਦੁਆਰਾ ਮਾਨਹਾਨੀ ਦਾ ਕੇਸ ਦਰਜ ਕੀਤਾ ਹੋਇਆ ਸੀ। ਕੰਗਣਾ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਬਚਣ ਦੀਆਂ, ਉਹ ਹਾਈ ਕੋਰਟ ਗਈ, ਉਹ ਸੁਪਰੀਮ ਕੋਰਟ ਗਈ ਕਿ ਕੇਸ ਖਾਰਜ ਹੋ ਜੇ, ਪਰ ਪਿਛਲੀ ਪੇਸ਼ੀ ਤੇ ਉਹਨੂੰ ਬਠਿੰਡੇ ਆਪ ਆਉਣਾ ਪਿਆ। ਉਹ ਇੱਥੇ ਖੇਦ ਪ੍ਰਗਟ ਕਰਕੇ, ਮਤਲਬ ਇੱਕ ਤਰ੍ਹਾਂ ਨਾਲ ਕੰਨਾਂ ਨੂੰ ਹੱਥ ਲਾ ਕੇ ਮਾਫੀ ਮੰਗਣ ਤੱਕ ਵੀ ਗਈ, ਪਰ ਬੇਬੇ ਨੇ ਕਿਹਾ ਕਿ ਅਸੀਂ ਅਣਖੀ ਹਾਂ, ਅਸੀਂ ਬੇਗੈਰਤ ਨਹੀਂ ਗੇ, ਅਸੀਂ ਤਾਂ ਮੁੱਲ ਪਾਵਾਂਗੇ। ਉਸ ਤੋਂ ਬਾਅਦ ਅੱਜ ਫੇਰ ਤਰੀਕ ਸੀ, ਤਾਂ ਅੱਜ ਕੰਗਣਾ ਨੂੰ ਬਹੁਤ ਵੱਡਾ ਝਟਕਾ ਅਦਾਲਤ ਦੇ ਵਿੱਚ ਲੱਗਿਆ, ਕਿਉਂਕਿ ਕੰਗਣਾ ਦੇ ਉੱਪਰ ਅੱਜ ਦੋਸ਼ ਤੈਅ ਕਰ ਦਿੱਤੇ ਗਏ ਨੇ ਅਦਾਲਤ ਦੇ ਵਿੱਚ, ਦੋਸ਼ ਚਾਰਜ ਫਰੇਮ ਹੋ ਗਏ ਨੇ ਅੱਜ ਅਦਾਲਤ ਦੇ ਵਿੱਚ ਕੰਗਣਾ ਦੇ ਉੱਤੇ। ਹੁਣ ਮੁਕੱਦਮਾ ਚੱਲੇਗਾ। ਤਾਂ ਇਸ ਮਾਮਲੇ ਦੇ ਵਿੱਚ ਜੇ ਬੇਬੇ ਮਹਿੰਦਰ ਕੌਰ ਪਹਿਲਾਂ ਵਾਂਗ ਡਟੀ ਰਹੀ ਤਾਂ ਫਿਰ ਕੰਗਣਾ ਨੂੰ ਖਮਿਆਜਾ ਭੁਗਤਣਾ ਵੀ ਪੈ ਸਕਦਾ ਹੈ ਤੇ ਸਜ਼ਾ ਵੀ ਹੋ ਸਕਦੀ ਹੈ। ਤੁਸੀਂ ਇਹਦੇ ਉੱਪਰ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਵੀ ਲਿਖ ਸਕਦੇ ਹੋ। ਹੁਣ ਅਗਲੀ ਵੱਡੀ ਖਬਰ ਹੈ Chandigarh ਤੋਂ ਆ ਰਹੀ ਹੈ। ਕਿਸਾਨਾਂ ਨੇ 26 ਨਵੰਬਰ ਨੂੰ Chandigarh 'ਚ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੋਇਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ Chandigarh ਪ੍ਰਸ਼ਾਸਨ ਪਹਿਲਾਂ ਜਗ੍ਹਾ ਨਹੀਂ ਸੀ ਦੇ ਰਿਹਾ। Chandigarh ਪ੍ਰਸ਼ਾਸਨ ਤੋਂ 34 ਸੈਕਟਰ Chandigarh ਦੇ ਵਿੱਚ ਧਰਨਾ ਲਾਉਣ ਦੇ ਲਈ ਕਿਸਾਨ ਜਥੇਬੰਦੀਆਂ ਜਗ੍ਹਾ ਮੰਗ ਰਹੀਆਂ ਸੀ, ਮੀਟਿੰਗਾਂ ਹੋਈਆਂ ਔਰ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਆ ਗਿਆ, ਨਿਬੇੜਾ ਹੋ ਗਿਆ। ਹੁਣ Chandigarh ਦੇ ਵਿੱਚ ਕਿਸਾਨਾਂ ਦਾ ਧਰਨਾ ਲੱਗੇਗਾ, ਕਿਉਂਕਿ 34 ਸੈਕਟਰ ਦੇ ਵਿੱਚ Chandigarh ਪੁਲਿਸ ਪ੍ਰਸ਼ਾਸਨ ਨੇ ਜਗ੍ਹਾ ਦੇਣ ਦੀ ਗੱਲ ਕਬੂਲ ਕਰ ਲਈ ਹੈ, ਮੰਨ ਲਈ ਹੈ, ਪਰਮਿਸ਼ਨ ਮਿਲ ਗਈ ਹੈ ਤੇ ਹੁਣ 26 ਨੂੰ Chandigarh ਕਿਸਾਨਾਂ ਦਾ ਮੋਰਚਾ ਲੱਗੇਗਾ। ਉਧਰ ਦੂਜੇ ਪਾਸੇ 26 ਨੂੰ ਹੀ Chandigarh ਯੂਨੀਵਰਸਿਟੀ ਦੇ ਵਿੱਚ ਵੀ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਸੈਨੇਟ ਚੋਣਾਂ ਨੂੰ ਲੈ ਕੇ ਔਰ ਯੂਨੀਵਰਸਿਟੀ ਦੇ ਹੱਕ ਪਹਿਲਾਂ ਵਰਗੇ ਰੱਖਣ ਦੇ ਲਈ ਮੋਰਚਾ ਉੱਥੇ ਵੀ ਲੱਗਾ ਹੋਇਆ ਤੇ ਉਹ ਵੀ 26 ਤਰੀਕ ਦੀ ਕਾਲ ਹੈ। ਹੁਣ ਦੋਨੋਂ ਕਾਲ 26 ਤਰੀਕ ਦੀਆਂ ਨੇ ਤੇ ਵੇਖਣਾ ਹੋਏਗਾ ਕਿ 26 ਤਰੀਕ ਨੂੰ Chandigarh ਕਿਸ ਤਰ੍ਹਾਂ ਨਜ਼ਰ ਆਉਂਦਾ, ਕਿਉਂਕਿ ਪਹਿਲਾਂ ਵੀ ਕਿਸਾਨਾਂ ਨੇ Chandigarh ਜਾ ਕੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਰਾਤੋਂ ਰਾਤ ਕਿਸਾਨ ਆਗੂਆਂ ਨੂੰ ਘਰਾਂ ਚੋਂ ਚੁੱਕ ਲਿਆ ਸੀ, ਨਜ਼ਰਬੰਦ ਕਰਤਾ ਸੀ, ਸੜਕਾਂ ਤੇ ਰੋਕਾਂ ਲਾਤੀਆਂ ਸੀ ਤੇ Chandigarh ਨਹੀਂ ਸੀ ਜਾਣ ਦਿੱਤਾ। ਉਸ ਤੋਂ ਬਾਅਦ ਕਿਸਾਨਾਂ 'ਚ ਵੱਡਾ ਰੋਸ ਆਇਆ ਸੀ, ਪਰ ਹੁਣ Chandigarh ਪ੍ਰਸ਼ਾਸਨ ਨੇ ਜਗ੍ਹਾ ਦੇ ਦਿੱਤੀ ਹੈ। ਹੁਣ ਵੇਖਣਾ ਇਹ ਹੈ, ਭਗਵੰਤ ਮਾਨ ਸਰਕਾਰ ਹੁਣ ਕਿਸਾਨਾਂ ਨੂੰ ਰੋਕੇਗੀ ਕਿ ਕਿਸਾਨ Chandigarh ਜਾਣਗੇ। ਦੇਖੋ, ਭਗਵੰਤ ਮਾਨ ਸਰਕਾਰ ਜਦੋਂ ਕਿਸਾਨ ਦਿੱਲੀ ਧਰਨਾ ਲਾਉਣ ਗਏ ਸੀ ਤੇ ਭਾਜਪਾ ਸਰਕਾਰ ਨੇ ਰੋਕਿਆ ਸੀ, ਤਾਂ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਯਾਰ ਹੱਦ ਹੋ ਗਈ ਆ, ਇਹ ਸਿਰੇ ਦਾ ਧੱਕਾ, ਕਿਸਾਨ ਆਪਣੀ ਰਾਜਧਾਨੀ ਦਿੱਲੀ ਕਿਉਂ ਨਹੀਂ ਆ ਸਕਦੇ? ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਜੇਕਰ ਭਾਰਤ ਦੇ ਕਿਸਾਨ ਦਿੱਲੀ ਨਹੀਂ ਆਉਣਗੇ ਤਾਂ ਫਿਰ ਕੀ ਲਾਹੌਰ ਜਾਣਗੇ? ਪਰ ਹੁਣ ਪੰਜਾਬ ਦੇ ਕਿਸਾਨ ਪਿਛਲੇ ਟਾਈਮ ਤੋਂ ਪੁੱਛਦੇ ਨਜ਼ਰ ਆਏ ਕਿ ਤੁਸੀਂ ਸਾਨੂੰ Chandigarh ਨਹੀਂ ਆਉਣ ਦਿੱਤਾ, Chandigarh ਪੰਜਾਬ ਦੀ ਰਾਜਧਾਨੀ ਆ, ਜੇ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਆ ਸਕਦੇ ਤਾਂ ਫਿਰ ਕੀ ਹੁਣ ਅਸੀਂ ਲਾਹੌਰ ਜਾਈਏ ਧਰਨਾ ਲਾਉਣ? ਹੁਣ ਵੇਖਣਾ ਇਹ ਆ ਕਿ ਇਸ ਵਾਰ ਕੀ ਭਗਵੰਤ ਮਾਨ ਸਰਕਾਰ ਕਿਸਾਨਾਂ ਨੂੰ ਰੋਕੇਗੀ ਕਿ ਜਾਣ ਦੇਵੇਗੀ। ਦੇਖੋ, ਮਜ਼ਦੂਰ ਹੋਣ, ਕਿਸਾਨ ਹੋਣ, ਬੇਰੁਜ਼ਗਾਰ ਹੋਣ, ਛੋਟੇ ਦੁਕਾਨਦਾਰ ਹੋਣ, ਚਾਹੇ 1000 ਰੁਪਏ ਦੇ ਲਾਰੇ ਦੀ ਉਡੀਕ ਕਰ ਰਹੀਆਂ ਸਾਡੀਆਂ ਬੀਬੀਆਂ ਭੈਣਾਂ ਹੋਣ, ਸਾਰੇ ਹੀ ਆਪੋ ਆਪਣੀ ਆਵਾਜ਼ ਉਠਾਉਣਾ ਚਾਹੁੰਦੇ ਨੇ। ਲੋਕਤੰਤਰ ਦੇ ਵਿੱਚ ਪ੍ਰਦਰਸ਼ਨ ਕਰਨਾ ਤੇ ਆਵਾਜ਼ ਉਠਾਉਣੀ ਸੰਵਿਧਾਨ ਦਾ ਦਿੱਤਾ ਹੋਇਆ ਕਾਨੂੰਨੀ ਹੱਕ ਹੈ, ਪਰ ਜਦੋਂ ਸਰਕਾਰਾਂ ਇਹ ਵੀ ਰੋਕਦੀਆਂ ਨੇ ਤਾਂ ਫਿਰ ਇਹ ਲੋਕਤੰਤਰੀ ਗੱਲ ਨਹੀਂ ਰਹਿ ਜਾਂਦੀ, ਫਿਰ ਇਹ ਜਮਹੂਰੀਅਤ ਨਹੀਂ ਰਹਿ ਜਾਂਦੀ, ਫਿਰ ਇਹ ਧੱਕੇਸ਼ਾਹੀ ਬਣ ਜਾਂਦੀ ਆ, ਇਹ ਸਰਕਾਰੀ ਦਹਿਸ਼ਤ ਬਣ ਜਾਂਦੀ ਆ। ਤਾਂ ਹੁਣ ਵੇਖਣਾ ਕਿ 26 ਨੂੰ ਕਿਸਾਨ ਮੋਰਚਾ ਲਾਉਂਦੇ ਨੇ ਤੇ ਸਰਕਾਰ ਲਾਉਣ ਦਿੰਦੀ ਆ ਕਿ ਨਹੀਂ। ਅਗਲੀ ਜਿਹੜੀ ਖਬਰ ਆ ਉਹ ਜੁੜੀ ਹੈ ਇੱਕ ਪੰਜਾਬ ਭਾਰਤ ਦੇ ਵਿੱਚ ਇੱਕ ਤੂਫਾਨ ਆਉਣ ਦੀ ਚੇਤਾਵਨੀ ਦਿੱਤੀ ਗਈ ਹੈ। ਇਹ ਚੇਤਾਵਨੀ ਜਿਹੜੀ ਭਾਰਤ ਦਾ ਜਿਹੜਾ IMD ਮੌਸਮ ਵਿਭਾਗ ਦਾ ਅਦਾਰਾ, ਉਹਨੇ ਇਹ ਚੇਤਾਵਨੀ ਜਾਰੀ ਕੀਤੀ ਆ, ਕਿਉਂਕਿ ਉੜੀਸਾ ਦੇ ਨਾਲ ਲੱਗਦਾ ਜਿਹੜਾ ਸਮੁੰਦਰ ਹੈ ਉਹਦੇ ਵਿੱਚ ਵੱਡਾ ਚੱਕਰਵਾਤ ਉੱਠ ਰਿਹਾ। 25 ਤੋਂ ਲੈ ਕੇ 27 ਨਵੰਬਰ ਤੱਕ ਬਹੁਤ ਵੱਡਾ ਸਮੁੰਦਰੀ ਤੂਫਾਨ ਜਿਹੜਾ ਉਹ ਆਉਣ ਦੀ ਸੰਭਾਵਨਾ, ਔਰ ਉਹ ਉੜੀਸਾ ਤੋਂ ਲੈ ਕੇ ਬਾਕੀ ਭਾਰਤ ਦੇ ਵਿੱਚ ਵੀ ਫੈਲ ਸਕਦਾ, ਭਾਰੀ ਮੀਂਹ ਪੈ ਸਕਦੇ ਨੇ ਤੇ ਕਈ ਕੁਝ ਜਿਹੜਾ ਹੋ ਸਕਦਾ। ਇਸੇ ਕਰਕੇ IMD ਨੇ ਚੇਤਾਵਨੀ ਜਾਰੀ ਕੀਤੀ ਹੈ। ਇਹਦੇ ਬਾਰੇ ਵੀ ਤੁਸੀਂ ਕੀ ਸੋਚਦੇ ਹੋ, ਕੀ ਤੁਹਾਡੇ ਕੋਲ ਜਾਣਕਾਰੀ ਹੈ, ਤੁਸੀਂ ਉਹ ਜਾਣਕਾਰੀ ਸਾਂਝੀ ਕਰ ਸਕਦੇ ਹੋ। ਹੁਣ ਅੰਤ ਦੇ ਉੱਪਰ ਜੋ ਕੁਝ Jalndhar ਦੇ ਵਿੱਚ ਇੱਕ ਵਿਅਕਤੀ ਨੇ ਇੱਕ 12-13 ਸਾਲ ਦੀ ਧੀ ਨਾਲ ਕੀਤਾ ਹੈ, ਉਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਦੇਖੋ, ਹੁਸ਼ਿਆਰਪੁਰ ਦੇ ਵਿੱਚ 2 ਮਹੀਨੇ ਪਹਿਲਾਂ ਇੱਕ ਪ੍ਰਵਾਸੀ ਨੇ ਇੱਕ ਬੱਚੀ ਨਾਲ ਇੰਜ ਕੀਤਾ ਸੀ। ਪੂਰਾ ਪੰਜਾਬ ਦੇ ਬਹੁਤ ਸਾਰੇ ਲੋਕ ਉੱਠੇ, ਇੱਥੇ ਬੜੇ ਨਾਅਰੇ ਲਾਏ ਗਏ ਵੀ ਇਹਨਾਂ ਨੂੰ ਇੱਥੋਂ ਭਜਾਓ, ਇਹਨਾਂ ਨੇ ਗੰਦ ਪਾਇਆ। ਪਰ ਹੁਣ ਜਿਹੜੀ ਮੰਦਭਾਗੀ ਬੜੀ ਗਲਤ ਘਟਨਾ ਕੀਤੀ ਹੈ, ਇਹ ਗਲਤ ਘਟਨਾ ਇੱਕ ਅੰਮ੍ਰਿਤਧਾਰੀ ਵਿਅਕਤੀ ਜਿਹੜਾ ਸਾਡੇ ਹੀ ਪੰਜਾਬ ਦਾ, ਸਾਡਾ ਹੀ ਪੰਜਾਬੀ ਹੈ, ਉਹਨੇ ਕੀਤੀ ਹੈ ਤੇ ਕੀਤੀ ਵੀ ਆਪਣੇ ਗੁਆਂਢੀਆਂ ਦੀ ਧੀ ਨਾਲ ਹੈ। ਉਹਦੀ ਆਪਣੀ ਧੀ ਦੀ ਸਹੇਲੀ ਸੀ ਜਿਹਦੇ ਨਾਲ ਉਹਨੇ ਪਹਿਲਾਂ ਇਹ ਗਲਤ ਕੰਮ ਕੀਤਾ ਤੇ ਫਿਰ ਉਹਨੂੰ ਮਾਰ ਦਿੱਤਾ। ਹੁਣ ਉਦੋਂ ਵੀ ਅਸੀਂ ਇਹ ਕਹਿੰਦੇ ਸੀ ਵੀ ਇਹ ਜਿਹੜਾ ਬਾਹਰਲੇ ਵਿਅਕਤੀ ਨੇ ਪੰਜਾਬ 'ਚ ਕੰਮ ਕੀਤਾ ਹੈ ਇਹ ਬਹੁਤ ਗਲਤ ਆ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਉਹਦੀ ਘਟੀਆ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਣੀ ਚਾਹੀਦੀ। ਪਰ ਉਦੋਂ ਅਸੀਂ ਇਹ ਕਹਿੰਦੇ ਸੀ ਕਿ ਜਿਹੜੇ ਕੁਝ ਲੋਕ ਰੌਲਾ ਪਾ ਰਹੇ ਨੇ ਬਈ ਇਹਨਾਂ ਦੀ ਸਾਰੀ ਇਹਦੇ ਨਾਲ ਦਿਆਂ ਨੂੰ ਸਾਰਿਆਂ ਨੂੰ ਪੰਜਾਬ ਚੋਂ ਭਜਾਓ, ਬਈ ਇਹ ਗੈਰ ਮਨੁੱਖੀ ਆ, ਇਹ ਗਲਤ ਆ। ਅਸੀਂ ਉਦੋਂ ਕਹਿੰਦੇ ਰਹੇ ਕਿ ਇੱਕ ਸੋਚ ਗਲਤ ਹੁੰਦੀ ਆ, ਸਮਝ ਗਲਤ ਹੁੰਦੀ ਆ ਤੇ ਉਹ ਇੱਥੋਂ ਵਾਲੇ ਸਾਡਿਆਂ ਦੀ ਵੀ ਹੋ ਸਕਦੀ ਆ। ਇਸ ਕਰਕੇ ਕਿਸੇ ਇੱਕ ਦੀ ਗਲਤੀ ਦੀ ਸਜ਼ਾ ਬਾਕੀ ਸਹੀ ਬੰਦਿਆਂ ਨੂੰ ਨਹੀਂ ਦੇਣੀ ਚਾਹੀਦੀ। ਤੇ ਅੱਜ ਜਦੋਂ ਇਸ ਬੰਦੇ ਨੇ ਇਹ ਕੰਮ ਕੀਤਾ ਤਾਂ ਫਿਰ ਉਹ ਸਾਰੇ ਚੁੱਪ ਨੇ ਜਿਹੜੇ ਕਹਿੰਦੇ ਸੀ ਇਹ ਬਾਹਰਲਿਆਂ ਨੇ ਆ ਕੇ ਇੱਥੇ ਆਹ ਕਰਤਾ, ਉਹ ਕਰਤਾ, ਇਹਨਾਂ ਨੂੰ ਇੱਥੋਂ ਸਾਰਿਆਂ ਨੂੰ ਭਜਾਓ, ਅੱਜ ਉਹ ਚੁੱਪ ਨੇ। ਦੇਖੋ, ਜਿਹੜੀ ਗੰਦੀ ਘਟਨਾ ਹੁਸ਼ਿਆਰਪੁਰ 'ਚ ਉਹਨੇ ਕੀਤੀ ਸੀ ਉਹ ਵੀ ਗਲਤ ਸੀ, ਉਹਨੂੰ ਵੀ ਸਖਤ ਤੋਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਪਰ ਉਹਦੇ ਨਾਲ ਦੇ ਸਾਰਿਆਂ ਨੂੰ ਨਹੀਂ, ਜਿਨ੍ਹਾਂ ਦੀ ਸੋਚ ਸਹੀ ਆ ਉਹਨਾਂ ਨੂੰ ਨਹੀਂ। ਇਸੇ ਤਰ੍ਹਾਂ ਜੇਕਰ ਇਹ ਸਾਡਾ ਪੰਜਾਬੀ ਹੈ, ਅੰਮ੍ਰਿਤਧਾਰੀ ਹੈ, ਜੇ ਇਹਨੇ ਗਲਤ ਘਟਨਾ ਕਰ ਦਿੱਤੀ ਹੈ ਤਾਂ ਇਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹਦੇ ਵਰਗੇ ਨਾਲ ਦੇ ਸਾਰਿਆਂ ਨੂੰ ਨਹੀਂ। ਸੋ ਤੁਸੀਂ ਇਸ ਮਸਲੇ ਦੇ ਉੱਪਰ ਕੀ ਵਿਚਾਰ ਰੱਖਦੇ ਹੋ, ਕੀ ਤੁਹਾਡੀ ਸੋਚ ਹੈ, ਉਹ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੇਰੀ ਬੇਨਤੀ ਹੈ, ਜਿਹੜਾ ਕਿਸੇ ਦਾ ਗੁਨਾਹ ਉਹਨੂੰ ਕਿਸੇ ਖੇਤਰ ਨਾਲ, ਧਰਮ ਨਾਲ, ਜਾਤ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ।
ਜਿਹੜੀ ਗਲਤੀ ਆ ਉਹਨੂੰ ਗਲਤੀ ਵਜੋਂ ਵੇਖਿਆ ਜਾਣਾ ਚਾਹੀਦਾ, ਭਾਵੇਂ ਉਹ ਕਿਸੇ ਆਪਣੇ ਨੇ ਕੀਤੀ ਤੇ ਭਾਵੇਂ ਬੇਗਾਨੇ ਨੇ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ।